ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ, ਆਪਾਂ ਗੈਸ ਆਪਣਾ ਜਿਹੜਾ ਕਰਦੇ ਹਾਂ ਸਾਫ਼। ਦੇਖੋ, ਆਪਣਾ ਗੈਸ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਸੀ ਤੇ ਇਹਦੇ ਉੱਪਰ ਚਾਹ ਦੁੱਧ ਆਪਣਾ ਨਿਕਲ ਜਾਂਦਾ, ਜਿਹੜਾ ਮੱਚ ਜਾਂਦਾ, ਸੜ ਜਾਂਦਾ, ਤੇ ਇਹਦੇ ਉੱਪਰ ਆਪਣਾ ਗੈਸ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਗਾ। ਤੇ ਇਹਨੂੰ ਆਪਾਂ ਕਰਦੇ ਹਾਂ ਸਾਫ਼ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਕਰਦੇ ਹਾਂ ਸ਼ੇਅਰ। ਤੇ ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਾਂਗੇ ਇਹਨੂੰ। ਤੇ ਬਹੁਤ ਜ਼ਿਆਦਾ ਆਪਣਾ ਗੈਸ ਸੀ ਜਿਹੜਾ ਖਰਾਬ ਸੀ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਇਹਨੂੰ ਸਾਫ਼ ਕਰਨ ਵਾਸਤੇ ਆਪਾਂ ਕੀ ਕੁਛ ਲੈਣੇ, ਆਪਾਂ ਦਿਖਾਉਂਦੇ ਆ। ਤੇ ਆਪਣਾ ਗੈਸ ਬਹੁਤ ਜ਼ਿਆਦਾ ਖਰਾਬ ਸੀਗਾ ਦੇਖੋ, ਤੇ ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਾਂਗੇ ਤੇ ਆਪਾਂ ਕਰਦੇ ਹਾਂ ਸਾਫ਼ ਤੇ ਦਿਖਾਉਂਦੇ ਹਾਂ। ਗੈਸ ਸਾਫ਼ ਕਰਨ ਵਾਸਤੇ ਆਪਾਂ ਤੁਸੀਂ ਕੋਈ ਪਲਾਸਟਿਕ ਦਾ ਬਰਤਨ ਜਿਹੜਾ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਆਪਣਾ ਸਰਫ ਦਾ, ਤੁਸੀਂ ਕੋਈ ਵੀ ਲੈ ਸਕਦੇ ਹੋ ਜੋ ਵਰਤਦੇ ਹੋਗੇ। ਹਾਂਜੀ, ਤੇ ਇੱਕ ਚਮਚਾ ਆਪਾਂ ਪਾਵਾਂਗੇ ਮਿੱਠੇ ਸੋਡੇ ਦਾ, ਤਾਂ ਕਿਉਂਕਿ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਨੀ ਸੀ। ਤੇ ਬਹੁਤ ਸੌਖਾ ਤਰੀਕਾ ਇਹ ਗੈਸ ਸਾਫ਼ ਕਰਨ ਦਾ, ਮਿੰਟੋ ਮਿੰਟ ਆਪਣਾ ਗੈਸ ਜਿਹੜਾ ਸਾਫ਼ ਹੋ ਜਾਊਗਾ। ਇਹ ਆਪਾਂ ਲੈਤਾ ਮਿੱਠਾ ਸੋਡਾ। ਸਿਰਫ ਆਪਾਂ ਤਿੰਨ ਚੀਜ਼ਾਂ ਦੇ ਨਾਲ ਹੀ ਆਪਣਾ ਗੈਸ ਜਿਹੜਾ ਸਾਫ਼ ਕਰਾਂਗੇ। ਇਹ ਆਪਾਂ ਵਿਨੇਗਰ ਪਾਉਂਦੇ ਆ। ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਮਿਕਸ। ਲਓ ਜੀ, ਤੇ ਆਪਾਂ ਸਾਫ਼ ਕਰਦੇ ਆਂ ਤੇ ਦਿਖਾਉਂਦੇ ਆ। ਲਓ ਜੀ, ਤੇ ਆਪਾਂ ਇਹ ਲੈਤਾ ਸਕਰੱਬ ਤੇ ਜੋ ਆਪਾਂ ਲਿਕੁਇਡ ਬਣਾਇਆ ਇਹਦੇ ਉੱਪਰ ਸਾਰੇ ਲਾ ਦਾਂਗੇ। ਚੰਗੀ ਤਰ੍ਹਾਂ ਆਪਾਂ ਸਾਰੇ ਇੱਥੇ ਲਾ ਦਾਂਗੇ ਇਹਨੂੰ। ਆਪਣਾ ਬਹੁਤ ਜ਼ਿਆਦਾ ਗੈਸ ਸੀ ਜਿਹੜਾ ਖਰਾਬ ਹੋ ਰਿਹਾ ਸੀ, ਦੇਖੋ। ਆਪਣਾ ਗੈਸ ਬਹੁਤ ਜ਼ਿਆਦਾ ਜਲਿਆ ਹੋਇਆ ਸੀਗਾ। ਆਪਣੀ ਚਾਹ ਦੁੱਧ ਕਈ ਵਾਰ ਉੱਪਰ ਨਿਕਲ ਜਾਂਦੀ ਹੈ ਤੇ ਉਹ ਸੜ ਜਾਂਦਾ ਉੱਪਰ ਫਿਰ। ਆਪਾਂ ਸਾਰਾ ਜੋ ਆਪਾਂ ਲਿਕੁਇਡ ਬਣਾਇਆ ਇਹਦੇ ਉੱਪਰ ਲਾ ਦਾਂਗੇ। ਲਓ ਜੀ, ਆਪਾਂ ਇਹਨੂੰ 5 ਮਿੰਟ ਹੁਣ ਇਸ ਤਰ੍ਹਾਂ ਹੀ ਛੱਡਾਂਗੇ ਤੇ ਆਪਾਂ 5 ਮਿੰਟਾਂ ਬਾਅਦ ਜਿਹੜਾ ਫਿਰ ਇਹ ਆਪਣੇ ਆਪ ਸਾਰੀ ਮੈਲ ਆ ਜਿਹੜੀ ਉਹਦੀ ਉਗਲ ਗਈ, ਆਪੇ ਉਤਰਨ ਲੱਗ ਜੂਗੀ। ਤੇ ਆਪਾਂ ਇਹਨੂੰ 5 ਮਿੰਟ ਇਸ ਤਰ੍ਹਾਂ ਹੀ ਛੱਡਾਂਗੇ ਤੇ ਆਪਣੀ ਮੈਲ ਆ ਜਿਹੜੀ ਇਹ ਸਾਰੀ ਫਿਰ ਲਹਿ ਜੂਗੀ। ਲਓ ਜੀ, ਤੇ ਆਪਣੇ ਇਹਨੂੰ ਲਾਏ ਹੋਏ ਨੂੰ ਲਿਕੁਇਡ ਨੂੰ 5 ਮਿੰਟ ਹੋ ਗਏ ਤੇ ਹੁਣ ਆਪਾਂ ਇਹ ਲੈਤਾ ਸਟੀਲ ਵੂਲ, ਇਹਦੇ ਨਾਲ ਆਪਾਂ ਇਹਨੂੰ ਸਾਰੇ ਨੂੰ ਰਗੜਾਂਗੇ।
ਲਓ ਜੀ, ਤੇ ਆਪਣੀ ਮੈਲ ਹੈ ਜਿਹੜੀ ਸਾਰੀ ਉਤਰ ਰਹੀ ਹੈ ਇਹ ਤੋਂ। ਬਹੁਤ ਜ਼ਿਆਦਾ ਆਪਣਾ ਗੰਦਾ ਹੋ ਰਿਹਾ ਸੀ ਆਪਣਾ ਗੈਸ। ਲਓ ਜੀ, ਤਾਂ ਆਪਣੇ ਗੈਸ ਦੀ ਮੈਲ ਹੈ ਦੇਖੋ ਸਾਰੀ ਉਤਰ ਗਈ। ਪੁਰਾਣੇ ਤੋਂ ਪੁਰਾਣਾ ਗੈਸ ਵੀ ਤੁਸੀਂ ਇਸ ਤਰੀਕੇ ਨਾਲ ਜਿਹੜਾ ਸਾਫ਼ ਕਰ ਸਕਦੇ ਹੋ। ਆਪਣਾ ਇਹ ਬਾਹਰਲਾ ਗੈਸ ਸੀਗਾ, ਇੱਕ ਆਪਣਾ ਕਿਚਨ ਦੇ ਅੰਦਰੋਂ ਹੁੰਦਾ ਤੇ ਇਹ ਆਪਣਾ ਕਿਚਨ ਤੋਂ ਬਾਹਰ ਹੀ ਗੈਸ ਸੀਗਾ। ਬਹੁਤ ਜ਼ਿਆਦਾ ਗੰਦਾ ਸੀ ਦੇਖੋ। ਲਓ ਜੀ, ਦੇਖੋ ਆਪਣੀ ਮੈਲ ਹੈ ਜਿਹੜੀ ਸਾਰੀ ਮੋਟੀ ਮੋਟੀ ਲਹਿ ਚੁੱਕੀ ਹੈ ਇਹਦੀ। ਆਹ ਸਾਰੀ ਇਹਦੀ ਮੈਲ ਹੈ ਦੇਖੋ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਾਫ਼। ਤੇ ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪਈ, ਆਪਣੀ ਮੈਲ ਹੈ ਜਿਹੜੀ ਸਾਰੀ ਉਗਲ ਚੁੱਕੀ ਸੀ ਇਹਦੀ। ਵੀ ਆਪਾਂ ਲਿਕੁਇਡ ਬਣਾਇਆ ਸੀ, ਇਹਦੇ ਉੱਪਰ ਲਾਤਾ ਸੀ। ਕਿੰਨੀ ਗੰਦਗੀ ਹੈ ਜਿਹੜੀ ਇਹਦੀ ਲਹਿ ਚੁੱਕੀ ਹੈ ਦੇਖੋ। ਤੇ ਹੁਣ ਆਪਾਂ ਇਹਨੂੰ ਸਾਫ਼ ਕਰ ਲਈਏ। ਲਓ ਜੀ, ਤਾਂ ਆਪਾਂ ਕਾਟਨ ਦਾ ਕੱਪੜਾ ਲੈਤਾ, ਇਹਦੇ ਨਾਲ ਆਪਾਂ ਕਰਾਂਗੇ ਇਹਨੂੰ ਸਾਫ਼। ਦੇਖੋ ਕਿੰਨੀ ਗੰਦੀ ਮੈਲ ਹੈ ਜਿਹੜੀ ਇਹਦੀ ਲਹੀ ਹੈ। ਆਪਣਾ ਮੋਟਾ ਮੋਟਾ ਗੈਸ ਸਾਰਾ ਇਹਦੀ ਪਰਤ ਸੀ ਜਿਹੜੀ ਮੋਟੀ ਮੋਟੀ ਜੰਮੀ ਪਈ, ਉਹ ਸਾਰੀ ਲਹਿ ਗਈ ਦੇਖੋ। ਜੋ ਆਪਾਂ ਲਿਕੁਇਡ ਬਚਿਆ ਪਿਆ, ਆਪਾਂ ਦੁਬਾਰਾ ਇਹਦੇ ਉੱਪਰ ਦੀ ਹੋਰ ਲਾਉਂਦੇ ਆ ਵੀ ਚੰਗੀ ਤਰ੍ਹਾਂ ਆਪਣਾ ਜਿਹੜਾ ਸਾਫ਼ ਹੋ ਜਾਊਗਾ। ਹਜੇ ਮੈਲ ਥੋੜੀ ਬਹੁਤੀ ਇਹਦੇ ਉੱਪਰ ਆ ਜਿਹੜੀ ਹੈਗੀ ਹੈਗੀ, ਆਪਾਂ ਚੰਗੀ ਤਰ੍ਹਾਂ ਇਹਦੀ ਸਾਫ਼ ਸਫਾਈ ਜਿਹੜੀ ਕਰਾਂਗੇ। ਸਾਫ਼ ਹੋ ਗਿਆ। ਪੁਰਾਣੇ ਤੋਂ ਪੁਰਾਣਾ ਗੈਸ ਜਿਹੜਾ ਆਪਾਂ ਇਸ ਤਰੀਕੇ ਨਾਲ ਬਹੁਤ ਵਧੀਆ ਆਪਣਾ ਸਾਫ਼ ਹੁੰਦਾ। ਤੇ ਕਿੱਡਾ ਵੀ ਪੁਰਾਣਾ ਆਪਣਾ ਸੜਿਆ, ਥੋੜੀ ਬਹੁਤੀ ਜਿਹੜੀ ਮੈਲ ਇਹਦੀ ਰਹਿ ਗਈ। ਕਿੱਡਾ ਵੀ ਪੁਰਾਣਾ ਗੈਸ ਆ ਜਿਹੜਾ ਇਸ ਤਰੀਕੇ ਨਾਲ ਵਧੀਆ ਸਾਫ਼ ਹੁੰਦਾ। ਲਓ ਜੀ, ਤਾਂ ਆਪਣਾ ਗੈਸ ਬਹੁਤ ਵਧੀਆ ਸਾਫ਼ ਹੋ ਗਿਆ। ਤੇ ਆਪਾਂ ਕਾਟਨ ਦਾ ਕੱਪੜਾ ਉੱਪਰ ਦੀ ਫੇਰਦੇ ਹਾਂ। ਦੇਖੋ ਕਿੰਨਾ ਵੀ ਗੰਦਾ ਗੈਸ ਆ ਤੁਹਾਡਾ, ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹੋ। ਦੇਖੋ ਕਿੰਨਾ ਵਧੀਆ ਆਪਣਾ ਗੈਸ ਜਿਹੜਾ ਨਿਕਲਿਆ ਹੈਗਾ, ਸਾਰਾ ਸਾਫ਼ ਹੋ ਗਿਆ। ਦੇਖੋ ਨਾਲੇ ਆਪਣਾ ਗੋਬਰ ਗੈਸ ਵਾਲਾ ਜਿਹੜਾ ਆਪਣਾ ਚੁੱਲ੍ਹਾ ਹੈਗਾ, ਇਹ ਗੋਬਰ ਗੈਸ ਲੱਗਿਆ ਹੋਇਆ ਆਪਣੇ, ਕਿੰਨਾ ਵਧੀਆ ਸਾਫ਼ ਹੋਇਆ। ਦੇਖੋ ਇਹਦੀ ਲਾਟ ਹੁੰਦੀ ਹੈ ਨਾ ਜਿਹੜੀ, ਉਹ ਦੂਜੇ ਗੈਸਾਂ ਨਾਲੋਂ ਜ਼ਿਆਦਾ ਲਾਟ ਨਿਕਲਦੀ ਹੁੰਦੀ ਹੈ ਇਹਦੀ, ਤੇ ਤਾਂ ਹੀ ਇਹ ਆਪਣਾ ਚੁੱਲ੍ਹਾ ਜਿਹੜਾ ਇੰਨਾ ਗੰਦਾ ਹੋ ਜਾਂਦਾ ਤੇ ਇਹਦਾ ਸੇਕ ਆ ਜਿਹੜਾ ਵੱਧ ਹੁੰਦਾ ਹੈਗਾ। ਦੇਖੋ ਆਪਣਾ ਕਿੰਨਾ ਵਧੀਆ ਗੈਸ ਜਿਹੜਾ ਸਾਫ਼ ਹੋਇਆ, ਸਾਫ਼ ਹੋਇਆਗਾ। ਪੁਰਾਣੇ ਤੋਂ ਪੁਰਾਣਾ ਗੈਸ ਵੀ ਇਸ ਤਰੀਕੇ ਨਾਲ ਸਾਫ਼ ਕਰਿਓ ਤੇ ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ। ਇਹ ਆਪਣਾ ਗੋਬਰ ਗੈਸ ਵਾਲਾ ਗੈਸ ਸੀਗਾ ਚੁੱਲ੍ਹਾ, ਤੇ ਬਹੁਤ ਸੌਖਾ ਤਰੀਕੇ ਨਾਲ ਆਪਣਾ ਗੈਸ ਸਾਫ਼ ਕਰਿਓ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।